ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਥਾਣੇਦਾਰ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਜੀ ਹਾਂ, ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਇਹ ਪਿੰਡ ਬੋਹਾ ਦੀ ਹੈ। ਇਹ ਮਾਨਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਜਿੱਥੇ ਦੇਰ ਰਾਤ ਨਸ਼ੇ ਦੇ ਵਿੱਚ ਧੁੱਤ ਜਿਹੜਾ ਇੰਸਪੈਕਟਰ ਥਾਣੇਦਾਰ ਗੁਰਦੁਆਰਾ ਸਾਹਿਬ ਦੀ ਕੰਧ ਟੱਪ ਕੇ ਅੰਦਰ ਵੜਦਾ ਹੈ, ਜਿਸ ਤੋਂ ਬਾਅਦ ਉੱਥੇ ਪਾਠੀ ਸਿੰਘ ਦੇ ਨਾਲ ਕੁੱਟਮਾਰ ਕਰਦਾ ਹੈ। ਇਹ ਇਲਜ਼ਾਮ ਲਗਾਏ ਨੇ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੇ ਕਿ ਦੇਰ ਰਾਤ ਵਰਦੀ ਦੇ ਵਿੱਚ ਹਥਿਆਰਾਂ ਦੇ ਨਾਲ ਲੈਸ ਜਿਹੜਾ ਥਾਣੇਦਾਰ ਕੰਧ ਟੱਪ ਕੇ ਅੰਦਰ ਆਉਂਦਾ ਹੈ, ਜਿਸ ਤੋਂ ਬਾਅਦ ਸਾਡੇ ਨਾਲ ਕੁੱਟਮਾਰ ਕਰਦਾ ਹੈ ਤੇ ਬੇਅਦਬੀ ਕੀਤੀ ਹੈ। ਇਸ ਤੋਂ ਬਾਅਦ ਪਿੰਡ ਦੇ ਲੋਕ ਇਸ ਜਿਹੜੀ ਘਟਨਾ ਨੂੰ ਕਾਫੀ ਨਿੰਦਾ ਕਰਦੇ ਨੇ ਤੇ ਥਾਣਾ ਬੋਹਾ ਦੇ ਵਿੱਚ ਇਸ ਦੇ ਬਾਰੇ ਸ਼ਿਕਾਇਤ ਦੱਸਦੇ ਨੇ।
ਇਹ ਜਾ ਕੇ ਕੰਧ ਟੱਪ ਕੇ ਜੀ ਸਾਨੂੰ ਉਠਾਇਆ ਇਹਨਾਂ ਨੇ। ਦੂਜੇ ਕਿਹੜੇ ਆਏ ਸੀ ਨਾਲ ਇਹਦੇ, ਉਹਨਾਂ ਨੇ ਬਾਹਰ ਖੁਲ੍ਹਾਇਆ ਤੇ ਵੱਡਾ ਅਫਸਰ ਆ ਕੇ ਬਾਹਰ ਖੋਲ੍ਹਣ ਸਾਰ ਸਾਨੂੰ ਕੁੱਟਣ ਮੜ ਗਿਆ ਜੀ। ਬਿਨਾਂ ਕਸੂਰ ਤੋਂ, ਕੋਈ ਗੱਲਬਾਤ ਨਹੀਂ, ਸਾਨੂੰ ਦੱਸਿਆ ਨਹੀਂ ਆਹ ਗੱਲ ਹੈ, ਤੇ ਸਾਨੂੰ ਤਿੰਨ ਜਣਿਆਂ ਨੂੰ ਜੀ ਇਹਨੇ ਕੁੱਟਿਆ ਜਾ, ਗਾਲਾਂ ਕੱਢੀਆਂ ਭੈਣਾਂ ਦੀਆਂ, ਮਾਵਾਂ ਦੀਆਂ। ਸਾਨੂੰ ਕਹਿੰਦਾ ਜੀ ਗੁਰੂ ਘਰ ਤੋਂ ਬਾਹਰ ਜਾਓ ਤੇ ਚਲੋ ਥਾਣੇ 'ਚ। ਅਸੀਂ ਆਖਿਆ ਨਹੀਂ, ਅਸੀਂ ਥਾਣੇ ਜਾਂਦੇ, ਗੁਰੂ ਘਰ ਸਾਡਾ ਸੁੰਨਾ ਹੈ, ਭਾਵੇਂ ਸਾਨੂੰ ਵੱਢ ਦੇ ਇੱਥੇ, ਕੁਛ ਹੀ ਕਰ ਦਿਓ। ਤੇ ਸਾਨੂੰ ਰਾਤ ਨੂੰ ਕੁੱਟਮਾਰ ਕੀਤੀ ਹੈ ਜੀ ਇਹਨਾਂ ਨੇ ਬਿਨਾਂ ਕਸੂਰ ਤੋਂ।
ਗਈ ਸੀ ਥਾਣੇ ਦੇ ਵਿੱਚ?
ਸਾਨੂੰ ਜੀ ਕੋਈ ਪਤਾ ਨਹੀਂ ਜੀ, ਸਾਨੂੰ ਕੋਈ ਗੱਲ ਦਾ ਪਤਾ ਨਹੀਂ ਸੀ ਜੀ। ਸਾਨੂੰ ਗੱਲ ਦਾ ਪਤਾ ਹੁੰਦਾ ਫਿਰ ਅਸੀਂ ਸਾਰਾ ਕੁਝ ਕਰਕੇ ਦੇਖ ਲੈਂਦੇ ਭਈ ਆਹ ਗੱਲਬਾਤ ਤੇ ਆਏ।
ਹਾਂਜੀ, ਰਾਤ 12 ਵਜੇ ਤਕਰੀਬਨ ਪੁਲਿਸ ਗਈ ਹੈ ਜੀ। ਜਾ ਕੇ ਉਹ ਪੁਲਿਸ ਨੇ ਸੇਵਾਦਾਰਾਂ ਨੂੰ ਕੁੱਟਿਆ ਹੈ। ਕੰਧਾਂ ਟੱਪ ਕੇ ਗਏ ਨੇ, ਸ਼ਰਾਬ ਪੀਤੀ ਹੋਈ ਸੀ। ਜਾਣੀ ਜਾ ਕੇ ਬਹੁਤ ਜ਼ਿਆਦਾ ਧਮਕਾਇਆ ਉਹਨਾਂ ਨੂੰ, ਗੁਰੂ ਘਰ ਚੋਂ ਡੱਕਰਨ ਬਾਰੇ ਵੀ ਡਰਾਵੇ ਦਿੱਤੇ ਵੀ ਗੁਰੂ ਘਰ ਚੋਂ ਭਾਜੋ, ਨਹੀਂ ਤੁਹਾਨੂੰ ਚੱਕ ਕੇ ਅੰਦਰ ਲੈ ਦੇ ਕਰ ਦਿਆਂਗੇ। ਸਾਡੇ ਕੋਲੇ ਜਾਣੀ ਸਾਰੇ ਪ੍ਰੂਫ ਨੇ, ਰਿਕਾਰਡਿੰਗ ਵੀ ਹੈ ਸਾਡੇ ਕੋਲੇ, ਕੈਮਰਿਆਂ ਦੀ ਵੀ ਹੈ, ਮੋਬਾਈਲਾਂ 'ਚ ਵੀ ਰਿਕਾਰਡਿੰਗ ਹੈ, ਜੋ SHO ਨੇ ਗਾਲਾਂ ਦਿੱਤੀਆਂ ਤੇ ਉਹਨਾਂ ਨੂੰ ਭੱਦੀ ਸਦਾ।
ਜਿਸ ਤੋਂ ਬਾਅਦ ਉੱਥੇ ਅਕਾਲੀ ਦਲ ਇਸ ਦਾ ਵਿਰੋਧ ਕਰ ਰਿਹਾ ਹੈ। ਦੱਸ ਦਈਏ ਕਿ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਧੁੱਤੇ ਇੰਸਪੈਕਟਰ ਕਿਵੇਂ ਜਿਹੜਾ ਗੁਰਦੁਆਰੇ ਸਾਹਿਬ ਦੀ ਕੰਧ ਟੱਪਦਾ ਹੈ, ਵਰਦੀ ਦਾ ਨਸ਼ਾ ਹੈ ਇਸ ਨੂੰ ਤੇ ਉੱਥੇ ਹੀ ਸ਼ਰਾਬ ਦਾ ਨਸ਼ਾ ਹੁੰਦਾ ਹੈ। ਪਰ ਉੱਥੇ ਹੀ ਹਥਿਆਰਾਂ ਦੇ ਨਾਲ ਜਦੋਂ ਇੱਕ ਆਫੀਸਰ ਗੁਰੂ ਘਰ ਦੇ ਅੰਦਰ ਜਾਂਦਾ ਹੈ, ਬੜਾ ਨਿੰਦਣਯੋਗ ਹੈ, ਜਿਸ ਨੂੰ ਲੈ ਕੇ ਲੋਕ ਵੀ ਨਿੰਦ ਰਹੇ ਨੇ। ਤਾਂ ਉੱਥੇ ਹੀ ਇਸ ਦੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵੱਲੋਂ ਟਵੀਟ ਕਰਕੇ ਨਿੰਦਾ ਕੀਤੀ ਹੈ। ਅਸੀਂ ਦੂਜੇ ਪਾਸੇ ਮੁਅੱਤਲ ਕਰ ਦਿੱਤਾ ਗਿਆ ਐਸਐਸਪੀ ਮਾਨਸੇ ਦੇ ਵੱਲੋਂ। ਵੱਡੀ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਮਾਨਸੇ ਦੇ ਐਸਐਸਪੀ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਇਹ ਥਾਣੇਦਾਰ ਨੂੰ, ਜਿਹਦੇ ਵੱਲੋਂ ਗੁਰਦੁਆਰਾ ਬੋਹਾ ਦੇ ਵਿੱਚ ਜਿਹੜਾ ਮਾਨਸੇ ਦੇ ਵਿੱਚ ਜਿਹੜਾ ਇਹ ਬੇਅਦਬੀ ਕੀਤੀ ਗਈ ਆ, ਗੁਰੂ ਘਰ ਦੇ ਇੱਕ ਵਜ਼ੀਰ ਦੇ ਨਾਲ ਕੁੱਟਮਾਰ ਕੀਤੀ ਗਈ ਆ ਗੁਰੂ ਘਰ ਦੇ ਪਾਠੀ ਦੇ ਨਾਲ। ਜਿਸ ਤੋਂ ਬਾਅਦ ਇਸ ਇੰਸਪੈਕਟਰ ਨੂੰ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਨੂੰ ਮੁਅੱਤਲ ਵੀ ਕਰ